MSP ਤਾਂ ਹੈ ਨਹੀਂ ਜੀ ਆਲੂਆਂ ਤੇ। ਕੰਪਨੀਆਂ ਅਪਰੋਚ ਕਰਦੀਆਂ ਨੇ, ਜਿਹੜੇ ਕਿਸਾਨ ਨੇ ਕੰਪਨੀਆਂ ਨੂੰ ਸੇਲ ਕਰਦੇ ਆ, ਉਹਦਾ ਇੱਕ ਫਾਇਦਾ ਵੀ ਹੁੰਦਾ ਹੋਊਗਾ।
ਫਾਇਦਾ ਤਾਂ ਬਹੁਤ ਜ਼ਿਆਦਾ ਹੁੰਦਾ ਜੀ ਤਾਂ ਜੀ। ਜੇ ਕੰਪਨੀ ਨਾਲ ਆਪਾਂ ਜੁੜ ਕੇ ਚੱਲਾਂਗੇ ਨਾ ਜੀ, ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂ ਬਾਹਰ ਕਈ ਵਾਰੀ ਰੇਟ ਘਟ ਜਾਂਦਾ, ਜੋ ਕੰਪਨੀ ਨਾਲ ਐਗਰੀਮੈਂਟ ਸਾਈਨ ਹੋਇਆ ਹੁੰਦਾ ਨਾ ਜੀ, ਉਹਦੇ ਕਰਕੇ ਉਹ ਜਦ ਆਲੂ ਦਾ ਸਹੀ ਪੈਦਾਵਾਰ ਲੈ ਰਹੇ ਨੇ ਤਾਂ ਸਹੀ ਕਨੈਕਟ ਦੇ ਹਿਸਾਬ ਨਾਲ ਸਹੀ ਰੇਟ ਵੀ ਦੇ ਰਹੇ ਨੇ।
ਠੀਕ ਹੈ।
ਤਾਂ ਕਰਕੇ ਕਈ ਕੰਪਨੀਆਂ ਜ਼ਿਮੀਂਦਾਰਾਂ ਦੇ ਹੱਕ 'ਚ ਵੀ ਨੇ ਤੇ ਉਹ ਜ਼ਿਮੀਂਦਾਰਾਂ ਦਾ ਫਾਇਦਾ ਵੀ ਕਰ ਰਹੀਆਂ ਨੇ। ਜੋ ਬਾਹਰ ਪ੍ਰਾਈਵੇਟ ਡੀਲਰ ਨਹੀਂ ਆਲੂ ਦਾ ਰੇਟ ਲਾ ਰਹੇ, ਤਾਂ ਇਸ ਕਰਕੇ ਕੰਪਨੀ ਆਲੂ ਦਾ ਰੇਟ ਲਾ ਰਹੀ ਆ, ਤਾਂ ਜ਼ਿਮੀਂਦਾਰ ਵੀ ਖੁਸ਼ ਆ ਉਹਦੇ ਨਾਲ ਤੇ ਉਹਦਾ ਆਲੂ ਸਹੀ ਟਾਈਮ ਨਾਲ ਚੱਕਿਆ ਜਾਂਦਾ ਹੈ ਤੇ ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆ ਰਹੀ। ਤਾਂ ਇਹ ਸਹਿਤ ਧੰਦਾ ਵੀ ਮੰਨਿਆ ਜਾਂਦਾ ਵਧੀਆ। ਫੈਕਟਰੀਆਂ ਲੱਗ ਰਹੀਆਂ ਨੇ ਤਾਂ ਥੋੜੀ ਆਲੂ ਦੀ ਖਪਤ ਵੱਧ ਰਹੀ ਹੈ ਜੀ।
ਠੀਕ ਹੈ।
ਪਹਿਲਾਂ ਤਾਂ ਆਲੂ ਨੂੰ ਕੋਈ ਪੁੱਛ ਹੀ ਨਹੀਂ ਰਿਹਾ ਸੀਗਾ ਜੀ, ਤਾਂ ਕਰਕੇ ਉਹਦੇ ਕਰਕੇ ਦਿੱਕਤ ਆ ਰਹੀ ਸੀ ਬਹੁਤ ਜ਼ਿਆਦਾ ਜੀ। ਹੁਣ ਜਾਣੀ ਜੀ ਅੱਗੇ ਵਾਲਾ ਕੰਮ ਹੈ ਨਹੀਂ ਗਾ ਜੀ, ਜਾਣੀ ਹੁਣ ਫਿਰ ਵੀ ਮਾਰਕੀਟ ਦੇ ਹਿਸਾਬ ਨਾਲ, ਕੰਪਨੀਆਂ ਦੇ ਹਿਸਾਬ ਨਾਲ ਇਹਨਾਂ ਨੂੰ ਚੱਲਣਾ ਪੈਂਦਾ, ਵਪਾਰੀ ਬੰਦੇ ਨੂੰ ਵੀ, ਤਾਂ ਕਰਕੇ ਇਹ ਉਨਾ ਰੇਟ ਹੁਣ ਨਹੀਂ ਡਾਊਨ ਕਰਦੇ ਜੀ।